ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਜੋ ਅਸੀਂ ਘਰ ਦੀ ਵੀਡੀਓ ਲੈ ਕੇ ਆਏ ਹਾਂ, ਇਹ ਘਰ ਮੇਨ ਰੋਡ ਦੇ ਨਾਲ ਬਣਿਆ ਹੋਇਆ ਅਤੇ ਇਹਦੇ ਘਰ ਦੇ ਅੱਗੇ ਜਿਹੜੀ ਗਲੀ ਜਾ ਰਹੀ, ਉਹ ਵੀ ਮੇਨ ਹੈ। ਆਹ ਦੇਖੋ ਜੀ, ਆਹ ਮੇਨ ਰੋਡ ਜਾ ਰਿਹਾ, ਬਹੁਤ ਚੌੜਾ ਰੋਡ ਹੈ ਤੇ ਇਹਦੇ ਨਾਲ ਹੀ ਆਹ ਮੇਨ ਗਲੀ ਅੰਦਰ ਗਈ। ਇੱਥੇ ਘਰ ਹੈ ਜੀ ਇਹ। ਤੁਹਾਨੂੰ ਗਲੀ ਦਾ ਵਿਊ ਸਾਰਾ ਦਿਖਾ ਦਿੱਤਾ, ਘਰ ਦੀ ਫਰੰਟ ਵੀ ਦਿਖਾ ਦਿੰਦੇ ਆ। ਆਹ ਜੀ ਘਰ ਦੀ ਫਰੰਟ ਹੈ। ਘਰ 'ਚ ਦੁਕਾਨਦਾਰੀ ਵੀ ਹੋ ਸਕਦੀ ਹੈ, ਦੁਕਾਨ ਵੀ ਬਣਾ ਸਕਦੇ ਹੋ। ਇਹ ਗਲੀ ਮੇਨ ਆ, ਚਲਦੀ ਗਲੀ ਹੈ। ਐਂਟਰੀ ਤੇ ਇੱਕ ਸਾਈਡ ਤੇ ਵਾਸ਼ਰੂਮ ਬਣਿਆ ਹੋਇਆ। ਆਹ ਵਾਸ਼ਰੂਮ ਬਣਿਆ ਜੀ। ਇਹਦੇ ਨਾਲ ਹੀ ਕਿਚਨ ਬਣੀ ਹੋਈ ਹੈ ਤੇ ਆਹ ਵਿਹੜੇ ਵਿੱਚੋਂ ਹੀ ਪੌੜੀਆਂ ਉੱਪਰ ਜਾਂਦੀਆਂ ਹਨ। ਆਹ ਜੀ ਕਿਚਨ ਬਣੀ ਹੋਈ ਹੈ। ਘਰ ਵਿੱਚ ਪੱਥਰ ਦਾ ਕੰਮ ਸਾਰਾ ਹੋਇਆ ਹੋਇਆ, ਪੇਂਟ ਦਾ ਕੰਮ ਸਾਰਾ ਹੋਇਆ ਹੋਇਆ ਜੀ। ਇਹ ਘਰ ਦੋ ਮੰਜ਼ਿਲ ਬਣਿਆ ਹੋਇਆ ਜੀ। ਵਾਟਰ ਸਪਲਾਈ, ਸੀਵਰੇਜ ਦਾ ਕੰਮ ਵੀ ਸਾਰਾ ਓਕੇ ਰਿਪੋਰਟ ਹੋਇਆ ਹੋਇਆ। ਲੈਂਟਰ ਦੀ ਹਾਈਟ ਵੀ ਕਾਫੀ ਉੱਚੀ ਪਾਈ ਹੋਈ ਹੈ ਜੀ ਇਹਨਾਂ ਨੇ। ਜਗ੍ਹਾ ਰਜਿਸਟਰੀ ਵਾਲੀ ਹੈ ਜੀ ਪ੍ਰੋਪਰ। ਰਜਿਸਟਰੀ ਇੰਤਕਾਲ ਸਾਰਾ ਹੋਇਆ ਹੋਇਆ ਜੀ, ਮਾਲਕਾਂ ਦਾ ਕਹਿਣਾ। ਮਾਲਕਾਂ ਦਾ ਨੰਬਰ ਤੁਹਾਨੂੰ ਦੇ ਦਿੰਨੇ ਆ ਸਕਰੀਨ ਤੇ, ਤੁਹਾਨੂੰ ਬੋਲ ਕੇ ਵੀ ਦੱਸ ਦਿੰਨੇ ਆ ਜੀ। ਮਾਲਕਾਂ ਦਾ ਨੰਬਰ ਹੈ ਜੀ 98148 63054। ਬਾਕੀ ਤੁਸੀਂ ਘਰ ਬਾਰੇ ਕੁਛ ਹੀ ਪੁੱਛਣਾ, ਮਾਲਕਾਂ ਨੂੰ ਪੁੱਛ ਸਕਦੇ ਹੋ। ਤੁਹਾਨੂੰ ਦੂਜੀ ਮੰਜ਼ਿਲ ਵੀ ਦਿਖਾ ਦਿੰਨੇ ਆ ਉੱਪਰ ਸਾਰੀ। ਆਹ ਜੀ ਪੌੜੀਆਂ ਉੱਪਰ ਜਾ ਰਹੀਆਂ ਹਨ। ਪੌੜੀਆਂ ਦੇ ਇੱਕ ਸਾਈਡ ਤੇ ਲੋਹੇ ਦੀ ਗ੍ਰਿਲ ਲੱਗੀ ਹੋਈ ਹੈ। ਬਾਹਰ ਬਾਦਰੇ ਨੂੰ ਵੀ ਗ੍ਰਿਲ ਲੱਗੀ ਹੋਈ ਹੈ। ਮੌਂਟੀ ਬਣੀ ਹੋਈ ਹੈ ਉੱਪਰ, ਮੌਂਟੀ ਨੂੰ ਗੇਟ ਲੱਗਾ ਹੋਇਆ ਜੀ। ਆਹ ਜੀ ਉੱਪਰਲਾ ਪੋਰਸ਼ਨ ਬਣਿਆ ਹੋਇਆ ਸਾਰਾ। ਉੱਪਰ ਵੀ ਇੱਕ ਕਿਚਨ, ਕਮਰਾ ਤੇ ਵਾਸ਼ਰੂਮ ਬਣਿਆ ਹੋਇਆ ਪੂਰਾ ਪੋਰਸ਼ਨ। ਘਰ ਦੀ ਜਗ੍ਹਾ 36 ਗਜ ਹੈ ਜੀ। 12 ਫੁੱਟ ਫਰੰਟ ਹੈ, 27 ਫੁੱਟ ਲੰਬਾਈ ਹੈ ਜੀ ਘਰ ਦੀ। ਐਡਰੈਸ ਵੀ ਤੁਹਾਨੂੰ ਸਕਰੀਨ ਤੇ ਦੇ ਦਿੰਨੇ ਆ, ਤੁਸੀਂ ਨੋਟ ਕਰ ਲਓ ਜੀ ਉਹਨੂੰ। ਸਾਡੇ ਕਾਫੀ ਵੀਰਾਂ ਅਤੇ ਭੈਣਾਂ ਨੇ ਲੁਧਿਆਣੇ ਵਿੱਚ ਕੋਈ ਸਸਤੇ ਘਰ ਦੀ ਅਤੇ ਛੋਟੀ ਫੈਮਿਲੀ ਲਈ ਘਰ ਦੀ ਵੀਡੀਓ ਲਿਆਉਣ ਨੂੰ ਕਿਹਾ ਸੀ, ਤਾਂ ਉਹਨਾਂ ਦੀ ਡਿਮਾਂਡ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਾਂ ਛੋਟੇ ਅਤੇ ਸਸਤੇ ਘਰ ਦੀ ਵੀਡੀਓ ਲੈ ਕੇ ਆਏ ਹਾਂ, ਤਾਂ ਕਿ ਕੋਈ ਛੋਟੀ ਫੈਮਿਲੀ ਵੀ ਲੈ ਸਕੇ ਇਸ ਨੂੰ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ ਜੀ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਅਸੀਂ ਰੇਂਜ ਦੇ ਮੁਤਾਬਿਕ ਪਲੇਲਿਸਟ ਵੀ ਤਿਆਰ ਕਰ ਰਹੇ ਹਾਂ। ਤੁਸੀਂ ਆਪਣੀ ਰੇਂਜ ਦੇ ਮੁਤਾਬਿਕ ਪਲੇਲਿਸਟ ਵਿੱਚ ਜਾ ਕੇ ਘਰ, ਕੋਠੀ ਦੀ ਚੁਆਇਸ ਕਰ ਸਕਦੇ ਹੋ ਜੀ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ, ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ WhatsApp ਕਰ ਸਕਦੇ ਹੋ ਜੀ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਅਤੇ ਸ਼ਹਿਰ ਵਿੱਚੋਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਨਾਲ ਫੋਟੋਆਂ ਵੀ ਖਿੱਚ ਕੇ ਭੇਜ ਦਿਓ ਫਰੰਟ ਦੀਆਂ।
ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ, ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।